ਦੇਸ਼ ਦੇ ਵਿੱਚ ਇਸ ਵਕਤ ਲੋਕ ਸਭਾ ਦੇ ਚੁਣਾਵ ਚੱਲ ਰਹੇ ਨੇ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਤਾਂ ਵੋਟਰਾਂ ਨੂੰ ਜਾਗਰੂਕ ਕਰਨ ਦੇ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾਉਣ। ਤਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਜਿਹੜਾ ਵਾ ਸੰਦੇਸ਼ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ludhiana ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਲਾਈਓਵਰ ਦੇ ਹੇਠਾਂ ਜੋ ਪਿੱਲਰ ਨੇ, ਤਾਂ ਉਹਨਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀ ਪੇਂਟਿੰਗ ਕਰਕੇ ਵੋਟਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤਾਂ ਕਿ ਇਸ ਗਰਮੀ ਦੇ ਵਿੱਚ ਜਿਹੜੇ ਨੇ ਵੋਟਰ ਵੱਧ ਤੋਂ ਵੱਧ ਘਰ ਤੋਂ ਬਾਹਰ ਨਿਕਲਣ, ਵੋਟ ਪਾਉਣ ਜਾਣ। ਤਾਂ ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ, ਜੋ ਡਿਜ਼ਾਈਨਿੰਗ ਕੀਤੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਲੋਕਲ ਪ੍ਰਸ਼ਾਸਨ ਵੱਲੋਂ। ਤਾਂ ਇਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਆ। ਪੁਸ਼ਪਾ ਝੁਕੇਗਾ ਨਹੀਂ, ਵੋਟ ਪਾਉਣ ਤੋਂ ਰੁਕੇਗਾ ਨਹੀਂ। ਤਾਂ 1 ਜੂਨ 2024 ਨੂੰ ਵੋਟਾਂ ਪੈਣੀਆਂ ਨੇ, ਤਾਂ ਹਰ ਇੱਕ ਪਿੱਲਰ ਤੇ ਇਸੇ ਤਰ੍ਹਾਂ ਦੀ ਪੇਂਟਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। This is your duty, go for voting, ਦਿਲ ਵਾਲੇ ਦੁਲਹਨੀਆ ਕੇ ਸਾਥ ਵੋਟ ਡਾਲਨੇ ਜਾਏਗਾ। ਤਾਂ ਇਸ ਤਰ੍ਹਾਂ ਦੀਆਂ ਪੇਂਟਿੰਗ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਤਾਂ ਜਿਵੇਂ ਦੱਸ ਰਹੇ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਲੋਕ ਵੱਧ ਤੋਂ ਵੱਧ ਘਰਾਂ ਤੋਂ ਬਾਹਰ ਨਿਕਲਣ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਮੁਹੱਲੇ ਮੁਹੱਲੇ ਜਾ ਕੇ ਇਲੈਕਸ਼ਨ ਕਮਿਸ਼ਨ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਲਗਾਤਾਰ ਕੈਂਪੇਨਿੰਗ ਕੀਤੀ ਜਾ ਰਹੀ ਆ। ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਲੋਕ ਘਰਾਂ ਤੋਂ ਵਿੱਚੋਂ ਬਾਹਰ ਨਿਕਲ ਕੇ ਵੋਟ ਜ਼ਰੂਰ ਕਰਨ। ਤਾਂ ਅਸੀਂ ਗੱਲਬਾਤ ਵੀ ਕਰਾਂਗੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਤਾਂ ਇਹ ਜੋ ਡਿਜ਼ਾਈਨਿੰਗ ਕਰ ਰਹੇ ਨੇ ਵੱਖ-ਵੱਖ ਪਿੱਲਰਾਂ ਤੇ ਕਿਹੜੇ-ਕਿਹੜੇ ਸਲੋਗਨ ਜਿਹੜੇ ਨੇ ਇਸ ਵਕਤ ਤਿਆਰ ਕੀਤੇ ਗਏ ਨੇ, ਤਾਂ ਪੂਰੀ ਗੱਲਬਾਤ ਕਰ ਲੈਂਦੇ ਆ। ਸਰ, ਪਿੱਲਰਾਂ ਤੇ ਡਿਜ਼ਾਈਨਿੰਗ ਕਰ ਰਹੇ ਹੋ, ਸਲੋਗਨ ਲਿਖ ਰਹੇ ਹੋ ਤਾਂ ਕਿ ਲੋਕ ਵੱਧ ਤੋਂ ਵੱਧ ਜਾ ਕੇ VOTING ਕਰਨ, ਤਾਂ ਕਿਸ ਤਰ੍ਹਾਂ ਦੇ ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ ਇਸ ਵਕਤ?
ਇਹ ਜੋ ਲੋਕ ਵੋਟ ਨਹੀਂ ਕਰ ਰਹੇ, ਇੱਕ ਤਾਂ ਉਹਨਾਂ ਨੂੰ ਜਾਗਰੂਕ ਕਰ ਰਹੇ ਨੇ ਤਾਂ ਕਿ ਜਾਣ, ਥੋੜ੍ਹਾ ਆਪਣਾ ਟਾਈਮ ਕੱਢ ਕੇ ਵੋਟ ਦੇ ਕੇ ਆਉਣ, ਕਿਉਂਕਿ ਉਹਨਾਂ ਦੀ ਵੋਟ ਬਹੁਤ ਕੀਮਤੀ ਆ। ਤੇ ਥੋੜ੍ਹਾ ਬਾਲੀਵੁੱਡ ਸਟਾਈਲ ਦੇ ਵਿੱਚ ਆ, ਲੋਕਾਂ ਨੂੰ ਇੰਟਰਸਟ ਪੈਦਾ ਕਰ ਰਹੇ ਨੇ ਥੋੜ੍ਹਾ, ਤਾਂ ਕਰਕੇ ਬਸ।
ਕਿਉਂਕਿ ਨੌਜਵਾਨ ਜ਼ਿਆਦਾ ਤੋਂ ਜ਼ਿਆਦਾ VOTING ਕਰ ਰਹੇ, ਇਸ ਕਰਕੇ ਬਾਲੀਵੁੱਡ ਦਾ ਸਹਾਰਾ ਦਿੱਤਾ ਜਾ ਰਿਹਾ।
ਹਾਂਜੀ।
ਤਾਂ ਕਿਸ ਤਰ੍ਹਾਂ ਦੀ ਪੇਂਟਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿੰਨੇ ਕੁ ਟੋਟਲ ਸਲੋਗਨ ਜਿਹੜੇ ਨੇ ਇਸ ਵਕਤ ਤਿਆਰ ਕੀਤੇ ਜਾ ਰਹੇ ਨੇ?
ਟੋਟਲ ਹੈਗੇ ਨੇ 16 17 ਸਲੋਗਨ ਨੇ, ਵਿੱਚੋਂ ਥੋੜ੍ਹੇ ਜ਼ਿਆਦਾਤਰ ਬਾਲੀਵੁੱਡ ਦੇ ਰਿਲੇਟਡ ਹੀ ਨੇ ਸਾਰੇ ਨਾ।
ਸਲੋਗਨਸ।
ਤੇ ਇਹ ਫਿਰ ਆਈਡੀਆ ਕਿਸ ਤਰ੍ਹਾਂ ਤੁਸੀਂ ਇਲੈਕਸ਼ਨ ਕਮਿਸ਼ਨ ਤੁਸੀਂ ਦਿੱਤਾ ਜਾਂ ਇਲੈਕਸ਼ਨ ਕਮਿਸ਼ਨ ਨੇ ਤੁਹਾਨੂੰ ਦਿੱਤਾ ਕਿ ਇਸ ਤਰ੍ਹਾਂ ਦੇ ਸਲੋਗਨ ਲਗਾਏ ਜਾਣ?
ਐਕਚੁਅਲੀ ਬੈਠ ਕੇ ਡਿਸਕਸ ਕੀਤਾ ਸੀ, ਸਰ ਕਹਿੰਦੇ ਥੋੜਾ ਬਾਲੀਵੁੱਡ ਸਟਾਈਲ ਦੇ ਵਿੱਚ ਹੋ ਜਾਵੇ, ਤੇ ਉਹਨਾਂ ਨੇ ਆਈਡੀਆ ਦਿੱਤਾ ਸੀਗਾ, ਫਿਰ ਅਸੀਂ ਉਹਨੂੰ ਕ੍ਰੀਏਟ ਕੀਤਾ ਵਾ। ਉਹਨੂੰ ਆਰਟ ਵਰਕ 'ਚ ਜਿਹੜੇ ਬਾਲੀਵੁੱਡ ਡਾਇਲੌਗਸ ਨੇ ਉਹਨੂੰ ਕਨਵਰਟ ਕੀਤਾ VOTING ਦੇ ਵਿੱਚ, ਤਾਂ ਫਿਰ ਉਹਨੂੰ ਪੇਂਟ ਕੀਤਾ ਵਾ।
ਅੱਛਾ, ਜੋ ਡਾਇਲੋਗ ਨੇ ਉਹਨਾਂ ਨੂੰ ਕਨਵਰਟ ਕਰਕੇ VOTING ਦੇ ਵਿੱਚ ਕਰਤਾ।
ਹਾਂਜੀ, ਬਿਲਕੁਲ।
ਤਾਂ ਲੋਕ ਫਿਰ ਤਸਵੀਰਾਂ ਖਿਚਾਉਣ ਆ ਰਹੇ ਨੇ ਇੱਥੇ ਜਦੋਂ ਤੁਸੀਂ ਪੇਂਟਿੰਗ ਕਰ ਰਹੇ ਹੋ, ਵੋਟਰ ਆ ਰਹੇ ਨੇ ਤਾਂ ਕਿ ਅਸੀਂ ਵੋਟ ਪਾਉਣ ਜਾਵਾਂਗੇ?
ਆ ਰਹੇ ਨੇ, ਕੁਝ ਇੰਟਰਸਟ ਨਾਲ ਵੀ ਆ ਰਹੇ ਨੇ, ਕੁਝ ਪਰੇਸ਼ਾਨ ਵੀ ਹੋ ਰਹੇ ਨੇ, ਤਾਂ ਉਹ ਵੀ ਆ ਰਹੇ ਨੇ।
ਤੁਸੀਂ ਵੀ ਨਾਲ ਨਾਲ ਅਪੀਲ ਕਰ ਰਹੇ ਹੋ ਕਿ ਵੋਟ ਜ਼ਰੂਰ ਪਾ ਕੇ ਆਈਏ?
ਹਾਂਜੀ, ਮੈਂ ਖੁਦ ਵੀ ਵੋਟ ਪਾ ਕੇ ਆਉਂਗਾ ਤੇ ਜਿਹੜੇ ਆਨੇ ਉਹਨੂੰ ਕਹਿ ਵੀ ਦਿੰਦੇ ਵੀ ਤੁਸੀਂ ਵੀ ਵੋਟ ਪਾ ਕੇ ਆਓ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਉੱਪਰ ਤੁਸੀਂ ਦੇਖ ਸਕਦੇ ਹੋ ਇਲੈਕਸ਼ਨ ਕਮਿਸ਼ਨ ਦਾ ਜੋ ਸਲੋਗਨ ਆ, ਜੋ ਉਹਨਾਂ ਦਾ ਲੋਗੋ ਆ, ਉਹ ਤਿਆਰ ਕੀਤਾ ਜਾ ਰਿਹਾ ਵਾ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਵਾ ਇਸ ਵਕਤ ludhiana ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਹਰ ਇੱਕ ਪਿੱਲਰ ਨੂੰ ਖੂਬਸੂਰਤੀ ਨਾਲ ਬਣਾਇਆ ਜਾ ਰਿਹਾ ਵਾ। ਜਿਵੇਂ ਕਿ ਜੋ ਸਲੋਗਨ ਨੇ, ਜੋ ਬਾਲੀਵੁੱਡ ਦੇ ਡਾਇਲੋਗ ਨੇ, ਉਹਨਾਂ ਡਾਇਲੋਗ ਨੂੰ ਕਨਵਰਟ ਕੀਤਾ ਗਿਆ ਵਾ। ਤਾਂ ਇਹ ਪਹਿਲਾ ਡਾਇਲੋਗ ਜਿਹੜਾ ਲਿਖਿਆ ਹੈ, "ਪੁਸ਼ਪਾ ਝੁਕੇਗਾ ਨਹੀਂ, ਵੋਟ ਪਾਉਣ ਤੋਂ ਰੁਕੇਗਾ ਨਹੀਂ"। ਤਾਂ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣੀਆਂ ਨੇ। ਇਸੇ ਤਰ੍ਹਾਂ ਹੋਰ ਵੀ ਕਈ ਸਲੋਗਨ ਜਿਹੜੇ ਨੇ ਪਿੱਲਰਾਂ ਦੇ ਉੱਤੇ ਦਿੱਤੇ ਗਏ ਨੇ। ਸਾਹਮਣੇ ਤੁਸੀਂ ਇੱਕ ਤਸਵੀਰ ਦੇਖ ਸਕਦੇ ਹੋ, "This is your duty, go for voting." ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਸਲੋਗਨ ਜੋ ਨੇ ਇਲੈਕਸ਼ਨ ਕਮਿਸ਼ਨ ਅਤੇ ਲੋਕਲ ਪ੍ਰਸ਼ਾਸਨ ਦੇ ਜ਼ਰੀਏ ਇਹ ਤਿਆਰ ਕੀਤੇ ਜਾ ਰਹੇ ਨੇ ਤਾਂ ਕਿ ਲੋਕ ਜਿਹੜੇ ਨੇ ਵੱਧ ਤੋਂ ਵੱਧ ਵੋਟਾਂ ਪਾਉਣ ਦੇ ਲਈ ਘਰਾਂ ਦੇ ਵਿੱਚੋਂ ਬਾਹਰ ਨਿਕਲਣ। ਤਾਂ ਹਰ ਵਾਰ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਉਸ ਵਕਤ ਇਲੈਕਸ਼ਨ ਕਮਿਸ਼ਨ ਅਤੇ ਲੋਕਲ ਪ੍ਰਸ਼ਾਸਨ ਜੋ ਹੁੰਦਾ ਵਾ ਉਪਰਾਲੇ ਕਰਦਾ ਹੁੰਦਾ ਕਿ ਤਾਂ ਕਿ ਵੋਟਰ ਨੂੰ ਜਾਗਰੂਕ ਕੀਤਾ ਜਾਵੇ, ਲੋਕ ਜਿਹੜੇ ਨੇ, ਜੋ ਵੋਟਰ ਨੇ, ਉਹ ਵੱਧ ਤੋਂ ਵੱਧ ਵੋਟਾਂ ਪਾਉਣ। ਤਾਂ ਵੋਟਰ ਆਈਡੀ ਹੱਥ 'ਚ ਫੜਿਆ ਨਜ਼ਰ ਆਵੇਗਾ। ਤਾਂ ਤਸਵੀਰਾਂ ਬੜੀਆਂ ਖੂਬਸੂਰਤ ਬਣ ਜਾਂਦੀਆਂ ਨੇ। ਤਾਂ ਸਾਹਮਣੇ ਤਸਵੀਰ ਦੇਖ ਸਕਦੇ ਹੋ, "एक वोट की कीमत तुम क्या जानो ਰਮੇਸ਼ ਬਾਬੂ"। ਸੋ ਇਹ ਫਿਲਮਾਂ ਦੇ ਡਾਇਲੋਗ ਨੇ ਜਿਨ੍ਹਾਂ ਨੂੰ ਵੋਟਾਂ ਦੇ ਵਿੱਚ ਇਹ ਕਨਵਰਟ ਕੀਤਾ ਗਿਆ ਵਾ। ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਸਲੋਗਨ ਨੇ। ਤਾਂ ਇੱਧਰ ਵੀ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰ ਦਿਖਾਉਣਗੇ। ਤਾਂ "ਮੇਰੇ ਪਾਸ ਵੋਟਰ ਕਾਰਡ ਹੈ"। ਤਾਂ ਇਹ ਤਸਵੀਰ ਵੀ ਇੱਕ ਅਹਿਮ ਬਣ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਜਦੋਂ ਜਾਗਰੂਕ ਕਰਦੀਆਂ ਨੇ। ਤਾਂ ਕਿਉਂਕਿ ਇਹ ਇਸ ਪੇਂਟਿੰਗ ਦੇ ਜ਼ਰੀਏ ਹੀ ਕਈ ਵਾਰ ਵੋਟਰ ਜਿਹੜਾ ਵਾ ਜਾਗਰੂਕ ਹੋ ਜਾਂਦਾ ਵਾ, ਵੋਟ ਪਾਉਣ ਜ਼ਰੂਰ ਜਾਂਦਾ ਵਾ। ਤਾਂ ਹਰ ਇੱਕ ਦਾ ਅਧਿਕਾਰ ਹੁੰਦਾ ਕਿ ਵੋਟ ਤੁਸੀਂ ਜ਼ਰੂਰ ਪਾਓ, ਕਿਉਂਕਿ ਇਹ ਚੁਣਾਵ ਜਿਹੜੇ ਨੇ ਆਉਣ ਵਾਲੇ ਭਵਿੱਖ ਦੇ ਲਈ ਹੁੰਦੇ ਨੇ, ਚੰਗਾ ਉਮੀਦਵਾਰ ਚੁਣਨ ਦੇ ਲਈ ਇਹ ਚੁਣਾਵ ਹੁੰਦੇ ਨੇ। ਤਾਂ ਇਹਨਾਂ ਚੁਣਾਵਾਂ ਨੂੰ ਲੋਕ ਜਿਹੜੇ ਨੇ ਇੰਟਰਸਟਿੰਗ ਬਣਾਉਣ। ਤਾਂ ਇਹ ਸਲੋਗਨ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ "ਮੇਰੇ ਪਾਸ ਵੋਟਰ ਕਾਰਡ ਹੈ", ਤਾਂ ਇਹ ਸਲੋਗਨ ਤੁਸੀਂ ਦੇਖ ਸਕਦੇ ਹੋ। ਸ਼ਾਇਦ ਇਹ ਅਮਿਤਾਭ ਬੱਚਨ ਦੀ ਤਸਵੀਰ ਨਜ਼ਰ ਆਵੇਗੀ। ਤਾਂ ਇੱਧਰ ਇਹ ਤਸਵੀਰ ਵੀ ਅਹਿਮ ਬਣ ਜਾਂਦੀ ਆ। "ਅਰੇ ਓ ਸਾਂਬਾ, ਕਦੋਂ ਹੈ ਵੋਟਾਂ? ਪੰਜਾਬ ਲੋਕ ਸਭਾ ਚੁਣਾਵ 1 ਜੂਨ 2024।" ਵੋਟਰ ਹੈਲਪਲਾਈਨ ਨੰਬਰ ਵੀ ਦਿੱਤਾ ਹੈ 1950। ਤਾਂ ਇਹ ਸਾਂਬਾ ਹਰ ਇੱਕ ਨੂੰ ਯਾਦ ਹੋਵੇਗਾ, ਹਰ ਇੱਕ ਨੇ ਫਿਲਮ ਦਾ ਡਾਇਲੋਗ ਜ਼ਰੂਰ ਸੁਣਿਆ ਹੋਵੇਗਾ। ਜਿਵੇਂ ਕਿ ਅਸੀਂ ਗੱਲਬਾਤ ਕੀਤੀ ਜੋ ਇਸ ਪੇਂਟਿੰਗ ਨੂੰ ਤਿਆਰ ਕਰ ਰਹੇ ਨੇ, ਤਾਂ ਉਹਨਾਂ ਨੇ ਵੀ ਇਹ ਕਿਹਾ ਸੀ ਕਿ ਜਿਹੜੇ ਡਾਇਲੋਗ ਨੇ, ਫਿਲਮਾਂ ਦੇ ਵਿੱਚ ਜੋ ਡਾਇਲੋਗ ਹੁੰਦੇ ਨੇ, ਉਹਨਾਂ ਨੂੰ ਇਹ ਕਨਵਰਟ ਕੀਤਾ ਗਿਆ ਵਾ। ਇਲੈਕਸ਼ਨ ਕਮਿਸ਼ਨ ਦੇ ਨਾਲ ਜਦੋਂ ਇਹ ਲੋਕ ਬੈਠਦੇ ਨੇ ਤਾਂ ਡਿਜ਼ਾਈਨ ਇੱਕ ਤਿਆਰ ਕਰਦੇ ਨੇ ਕਿ ਕਿਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਦਿੱਤੇ ਜਾਣ। ਇਸ ਵਾਰ ਜਿਹੜਾ ਵਾ ਬਾਲੀਵੁੱਡ ਦਾ ਸਹਾਰਾ ਜੋ ਆ ਉਹ ਲਿੱਤਾ ਗਿਆ ਪੰਜਾਬ ਦੇ ਵਿੱਚ ਤਾਂ ਕਿ ਵੋਟਰ ਜਾਗਰੂਕ ਹੋ ਸਕਣ। ਤਾਂ ਇਹ ਤਸਵੀਰ, ਲੋਕ ਜਿਹੜੇ ਨੇ ਇੱਥੇ ਸੈਲਫੀਆਂ ਲੈਣ ਵੀ, ਜਿਵੇਂ ਉਹਨਾਂ ਦੱਸਿਆ ਕਿ ਆ ਰਹੇ ਨੇ, ਪਸੰਦ ਵੀ ਕਰ ਰਹੇ ਨੇ ਪੇਂਟਿੰਗ ਨੂੰ। ਤਾਂ ਲੋਕਾਂ ਨੂੰ ਇਸ ਨਾਲ ਜੋੜਨ ਦੇ ਲਈ ਪ੍ਰਸ਼ਾਸਨ ਵੱਲੋਂ ਇਹ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਤਾਂ ਇੱਧਰ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਖੂਬਸੂਰਤ ਤਸਵੀਰਾਂ ਜੋ ਬਣੀਆਂ ਹੋਈਆਂ ਨੇ। ਤਾਂ ਇਹ ਫਿਲਮ ਜਿਹੜੀ ਕਿ ਲੰਬਾ ਸਮਾਂ ਚੱਲੀ, "दिलवाले दुल्हनिया के साथ वोट डालने जाएगा", ਤਾਂ ਜੋ ਦਿਲਵਾਲਾ ਵਾ ਉਹ ਆਪਣੀ ਦੁਲਹਨੀਆ ਦੇ ਨਾਲ ਵੋਟ ਪਾਉਣ ਜਾਵੇਗਾ, ਕਿਉਂਕਿ ਜੇ ਕਿਸੇ ਦਾ ਨਵਾਂ ਨਵਾਂ ਵਿਆਹ ਹੋਇਆ ਹੈ ਤੇ ਉਹ ਆਪਣੀ ਵੋਟ ਜਿਹੜੀ ਆ ਆਪਣੀ ਦੁਲਹਨ ਦੇ ਨਾਲ ਪਾਉਣ ਜਾਵੇਗਾ। ਤਾਂ ਇਸ ਤਰ੍ਹਾਂ ਦੇ ਸਲੋਗਨ ਜਿਹੜੇ ਨੇ ਉਹ ਖੂਬਸੂਰਤ ਜਿਹੜੇ ਦਿੱਤੇ ਗਏ ਨੇ। ਤਾਂ ਲੋਕਾਂ ਨੂੰ ਵੋਟਾਂ ਦੇ ਨਾਲ ਜੋੜਿਆ ਜਾ ਰਿਹਾ ਹੈ, ਲੋਕ ਵੱਧ ਤੋਂ ਵੱਧ ਵੋਟਾਂ ਪਾਉਣ ਕਿਸੇ ਵੀ, ਕਿਉਂਕਿ ਉਹ ਮਸ਼ੀਨ ਪੈਡ ਹੁੰਦੀ ਹੈ, ਉੱਤੇ ਜਾ ਕੇ ਤੁਸੀਂ ਕਿਸੇ ਵੀ ਉਮੀਦਵਾਰ ਨੂੰ ਤੁਸੀਂ ਵੋਟ ਪਾ ਸਕਦੇ ਹੋ। ਨੋਟਾ ਦਾ ਬਟਨ ਵੀ ਹੁੰਦਾ, ਤੁਹਾਨੂੰ ਉਮੀਦਵਾਰ ਨਹੀਂ ਪਸੰਦ ਹੈਗਾ ਤਾਂ ਨੋਟਾ ਨੂੰ ਬਟਨ ਜ਼ਰੂਰ ਦਬਾਓ, ਵੋਟ ਜ਼ਰੂਰ ਆਪਣਾ ਇਸਤੇਮਾਲ ਕਰੋ। ਤਾਂ ਲੋਕਾਂ ਨੂੰ, ਜਿਹੜੇ ਵੋਟਰ ਨੇ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਇਹ ਇੰਤਜ਼ਾਮ ਕੀਤੇ ਗਏ ਨੇ। ਹਰ ਜਗ੍ਹਾ ਤੇ ਜਿਹੜੀ ਹੈ ਕੈਂਪੇਨਿੰਗ ਚਲਾਈ ਜਾ ਰਹੀ ਆ ਤਾਂ ਕਿ ਵੋਟਰ ਜਿਹੜੇ ਨੇ ਵੱਧ ਤੋਂ ਵੱਧ ਵੋਟਾਂ ਪਾਣ। 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ, 4 ਤਰੀਕ ਨੂੰ ਨਤੀਜੇ ਆਣੇ ਨੇ। ਗਰਮੀ ਬਹੁਤ ਜ਼ਿਆਦਾ ਵਾ, ਤਾਪਮਾਨ ਵੀ ਇਸ ਵਕਤ ਜਿਹੜਾ ਵਾ 47 ਡਿਗਰੀ ਤੋਂ ਪਾਰ ਚੱਲ ਰਿਹਾ ਵਾ, ਪਰ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਰੈੱਡ ਕਾਰਪਟ ਬਣਾਏ ਜਾ ਰਹੇ ਨੇ, ਸੰਵੇਦਨਸ਼ੀਲ ਜਿੱਥੇ ਬੂਥ ਨੇ ਉੱਥੇ ਵੀ ਤਿਆਰੀਆਂ ਕੀਤੀਆਂ ਗਈਆਂ ਨੇ। ਪਾਣੀ ਦਾ ਇੰਤਜ਼ਾਮ, ਛਬੀਲਾਂ ਦਾ ਇੰਤਜ਼ਾਮ, ਹਰ ਜਗ੍ਹਾ ਤੇ ਖੂਬਸੂਰਤੀ ਢੰਗ ਦੇ ਨਾਲ ਇੰਤਜ਼ਾਮ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਵਾ ਤਾਂ ਕਿ ਲੋਕ ਜਿਹੜੇ ਨੇ ਵੋਟਾਂ ਵੱਧ ਤੋਂ ਵੱਧ ਪਾ ਸਕਣ। ਤਾਂ ਇਹ ਪ੍ਰਸ਼ਾਸਨ ਵੱਲੋਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜੋ ਤਿਆਰੀ ਕੀਤੀ ਗਈ, ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਵੀ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਵੋਟ ਜ਼ਰੂਰ ਪਾਈਓ, ਉਮੀਦਵਾਰ ਕੋਈ ਵੀ ਹੋਵੇ, ਚੰਗੇ ਉਮੀਦਵਾਰ ਨੂੰ ਆਪਣੀ ਸੋਚ ਸਮਝ ਦੇ ਨਾਲ ਵੋਟ ਜ਼ਰੂਰ ਪਾਉਣ ਜਾਈਓ। ਅਗਰ ਤੁਹਾਨੂੰ ਉਮੀਦਵਾਰ ਨਹੀਂ ਵੀ ਪਸੰਦ ਆ ਤਾਂ ਨੋਟਾ ਦਾ ਬਟਨ ਜ਼ਰੂਰ ਦੱਬ ਕੇ ਆਈਓ ਤਾਂ ਕਿ ਤੁਹਾਡੀ ਵੋਟ ਜਿਹੜੀ ਆ ਜ਼ਰੂਰ ਕਾਊਂਟ ਹੋ ਸਕੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.